ਪੰਜਾਬੀ ਭਾਸ਼ਾ ਦੇ ਨਾਲ ਇੱਕ ਵਾਰ ਮੁੜ ਤੋਂ ਹੋਇਆ ਵਿਤਕਰਾ। ਪੰਜਾਬੀ ਆਪਣੇ ਹੀ ਸੂਬੇ ਦੇ ਅੰਦਰ ਮੁੜ ਤੋਂ ਆਪਣੀ ਹੀ ਰਾਜਧਾਨੀ ਦੇ ਵਿੱਚ ਇੱਕ ਗੋਲੀ ਬਣ ਕੇ ਰਹਿੰਦੀ ਹੋਈ ਨਜ਼ਰ ਆ ਰਹੀ ਹੈ। ਕਹਿੰਦੇ ਨੇ ਕਿ ਪੰਜਾਬੀ ਇਹ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ, ਇਹ ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆ ਖਿਲਾਰੀ ਫਿਰੇ ਬੁੱਲੇ ਦੀ ਇਹ ਕਾਫੀ ਨੀ ਕੀਨੇ ਤੇਰਾ ਲਾ ਲਿਆ ਸ਼ਿੰਗਾਰ। ਉਂਝ ਆਖਣ ਇਹ ਮਾਂ ਦੀ ਬੋਲੀ, ਗੈਰਾਂ ਤੋਂ ਵੱਧ ਪੁੱਤਰਾਂ ਰੋਲੀ। ਆਪਣੇ ਹੀ ਸੂਬੇ ਦੇ ਵਿੱਚ, ਆਪਣੇ ਹੀ ਸੂਬੇ ਦੀ ਰਾਜਧਾਨੀ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਤਿਲਾਂਜਲੀ ਦੇਣ ਵਾਲਾ ਇੱਕ ਹੁਕਮ ਸਾਹਮਣੇ ਆਇਆ। Live Punjabi Tv ਤੇ ਮੈਂ ਚਰਨਜੀਤ ਜੋਗੀ ਉਸੇ ਹੀ ਖਬਰ ਨੂੰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਜੀ ਹਾਂ, ਪੀਜੀਆਈ ਚੰਡੀਗੜ੍ਹ, ਜਿੱਥੇ ਬਹੁਤ ਸਾਰੇ ਲੋਕ ਸਾਡੇ ਸੂਬੇ ਤੋਂ ਵੀ ਜਾਂਦੇ ਨੇ, ਬਹੁਤ ਸਾਰੇ ਲੋਕ ਦੂਸਰੇ ਸੂਬਿਆਂ ਤੋਂ ਵੀ ਇਲਾਜ ਕਰਵਾਉਣ ਆਉਂਦੇ ਨੇ। ਉੱਥੇ ਇੱਕ ਨਾਦਰਸ਼ਾਹੀ ਫਰਮਾਨ ਹੁਣ ਇਹ ਜਾਰੀ ਹੋਇਆ ਕਿ ਉੱਥੇ ਜੇਕਰ ਸਟਾਫ ਗੱਲ ਕਰੇਗਾ ਤਾਂ ਹਿੰਦੀ ਦੇ ਵਿੱਚ, ਜੇਕਰ ਮਰੀਜ਼ਾਂ ਨੂੰ ਦਵਾਈਆਂ ਲਿਖ ਕੇ ਦਿੱਤੀਆਂ ਜਾਣਗੀਆਂ ਤਾਂ ਹਿੰਦੀ ਦੇ ਵਿੱਚ, ਤੇ ਜੇਕਰ ਆਪਣੇ ਹੀ ਸੂਬੇ ਦੀ ਰਾਜਧਾਨੀ ਦੇ ਵਿੱਚ ਇਹ ਹਾਲਾਤ ਬਣ ਜਾਣਗੇ ਤਾਂ ਫਿਰ ਅਸੀਂ ਕਦ ਸੋਚਾਂਗੇ ਕਿ ਪੰਜਾਬੀ ਦਾ ਭਲਾ ਹੋ ਸਕਦਾ, ਪੰਜਾਬੀ ਨੂੰ ਜੋ ਬਣਦਾ ਮਾਣ ਸਨਮਾਨ ਆ ਉਹ ਮਿਲ ਸਕਦਾ। ਇਸ ਸਾਰੀ ਖਬਰ ਦੇ ਉੱਪਰ ਇੱਕ ਨਜ਼ਰ ਮਾਰਦੇ ਹਾਂ। ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਵਿਤਕਰਾ ਕੀਤੇ ਜਾਣ ਦੀ ਇੱਕ ਗੱਲ ਸਾਹਮਣੇ ਆਈ ਹੈ। ਦਰਅਸਲ ਪੀਜੀਆਈ ਦੇ ਵਿੱਚ ਹਿੰਦੀ ਭਾਸ਼ਾ ਦੇ ਵਿੱਚ ਕੰਮ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਹ ਹੁਕਮ ਚੰਡੀਗੜ੍ਹ ਪੀਜੀਆਈ ਦੇ ਡਾਇਰੈਕਟਰ ਵਿਵੇਕ ਲਾਲ ਹੋਣਾ ਵੱਲੋਂ ਜਾਰੀ ਕੀਤੇ ਗਏ ਨੇ। ਇੱਕ ਪੱਤਰ ਜਾਰੀ ਕੀਤਾ ਗਿਆ ਔਰ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਸਿਰਫ ਹਿੰਦੀ ਭਾਸ਼ਾ ਦੇ ਵਿੱਚ ਬੋਲਿਆ ਅਤੇ ਲਿਖਿਆ ਜਾਵੇਗਾ। ਇੰਨਾ ਹੀ ਨਹੀਂ, ਡਾਕਟਰਾਂ ਤੇ ਸਮੂਹ ਸਟਾਫ ਨੂੰ ਵੀ ਮਰੀਜ਼ਾਂ ਦੇ ਨਾਲ ਹਿੰਦੀ ਭਾਸ਼ਾ ਦੇ ਵਿੱਚ ਗੱਲ ਕਰਨ ਦੇ ਲਈ ਆਖ ਦਿੱਤਾ ਗਿਆ। ਇੰਨਾ ਹੀ ਨਹੀਂ, ਦਵਾਈਆਂ ਲਿਖਣ ਅਤੇ ਵੀਡੀਓ ਰਾਹੀਂ ਜਾਣਕਾਰੀ ਦੇਣ ਦੇ ਲਈ ਵੀ ਹਿੰਦੀ ਬੋਲਣ ਅਤੇ ਲਿਖਣ ਦੀ ਸਲਾਹ ਦਿੱਤੀ ਗਈ ਹੈ। ਜੇਕਰ ਸਾਰੇ ਡਾਕਟਰ ਸਾਹਿਬਾਨ ਨੂੰ, ਜੇਕਰ ਸਾਰੇ ਸਟਾਫ ਨੂੰ ਪੀਜੀਆਈ ਦੇ ਵਿੱਚ ਜਿਹੜੇ ਕਿ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਨੂੰ ਹਿੰਦੀ ਬੋਲਣ ਦੇ ਲਈ ਆਖ ਦਿੱਤਾ ਗਿਆ, ਇੱਕ ਪੱਤਰ ਕੱਢ ਮਾਰਿਆ ਕਿ ਤੁਸੀਂ ਸਿਰਫ ਤੇ ਸਿਰਫ ਹਿੰਦੀ ਭਾਸ਼ਾ ਹੀ ਵਰਤਣੀ ਹੈ। ਜੇਕਰ ਕੋਈ ਵੀਡੀਓ ਰਾਹੀਂ ਵੀ ਤੁਹਾਡੇ ਕੋਲੋਂ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ ਤਾਂ ਉਸ ਦੇ ਵਿੱਚ ਵੀ ਡਾਕਟਰ ਹਿੰਦੀ ਬੋਲਿਆ ਕਰਨਗੇ, ਦਵਾਈਆਂ ਵੀ ਹਿੰਦੀ ਦੇ ਵਿੱਚ ਲਿਖ ਕੇ ਦਿਆ ਕਰਨਗੇ। ਤਾਂ ਜਿਹੜੇ ਲੋਕ ਪੰਜਾਬ ਦੇ ਵਿੱਚੋਂ ਜਾਣਗੇ ਉਹਨਾਂ ਦਾ ਕੀ ਬਣੇਗਾ? ਹੋਣਾ ਤਾਂ ਇਸ ਤਰ੍ਹਾਂ ਨਹੀਂ ਚਾਹੀਦਾ ਸੀ ਕਿ ਆਪਣੇ ਹੀ ਸੂਬੇ ਦੀ ਰਾਜਧਾਨੀ ਦੇ ਵਿੱਚ ਪੰਜਾਬੀ ਬੋਲੀ ਨੂੰ ਪਰਾਇਆ ਕਰ ਦਿੱਤਾ ਜਾਵੇ, ਪਰ ਇਹ ਹੋ ਰਿਹਾ। ਇਸ ਮਾਮਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੂਲ ਹੋਰ ਵੱਧ ਸਕਦਾ ਹੈ। ਸੰਘਰਸ਼ ਦੇ ਰਾਹ ਦੇ ਉੱਪਰ ਵੀ ਕੁਝ ਜਥੇਬੰਦੀਆਂ ਤੁਰ ਸਕਦੀਆਂ ਨੇ। ਪਰ ਕੀ ਇਹ ਫੈਸਲਾ ਵਾਪਸ ਹੋਏਗਾ? ਕੀ ਇਹ ਫੈਸਲਾ ਲਾਗੂ ਹੋਏਗਾ? ਕੀ ਪੰਜਾਬੀ ਆਪਣੇ ਹੀ ਸੂਬੇ ਦੇ ਵਿੱਚ, ਆਪਣੀ ਹੀ ਰਾਜਧਾਨੀ ਦੇ ਵਿੱਚ ਪਿਛਲੱਗ ਬਣ ਕੇ ਬੈਠੀ ਰਹੇਗੀ? ਦੇਖਦੇ ਰਹੋ live Punjabi T V. Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.